ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਇਹਨਾਂ ਦਿਨਾਂ ਵਿੱਚ ਕਾਫੀ ਉਦਾਸ ਹੈ ਔਰ ਕਾਫੀ ਪਰੇਸ਼ਾਨ ਹੈ। ਸੁਨੰਦਾ ਸ਼ਰਮਾ ਜਿਸ ਨੂੰ ਜਾਣਦੇ ਹੋ ਨਾ ਤੁਸੀਂ, ਪੰਜਾਬ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਉਸ ਦੀ ਆਵਾਜ਼ ਦੇ ਜਿਹੜੇ ਚਰਚੇ ਹੈ ਉਹ ਸ਼ਰੇਆਮ ਹੁੰਦੇ ਨੇ। ਉਹਨਾਂ ਦੇ ਗਾਏ ਹੋਏ ਗੀਤ ਜਿਹੜੇ ਨੇ ਉਹ ਬਾ ਕਮਾਲ ਨੇ। ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੁਨੰਦਾ ਸ਼ਰਮਾ ਨੇ ਲੋਕਾਂ ਦਾ ਮਨੋਰੰਜਨ ਕੀਤਾ ਹੈ ਔਰ ਖਾਸ ਕਰਕੇ ਜੇ ਗਾਇਕੀ ਦੀ ਗੱਲ ਕਰੀਏ ਤੇ ਗਾਇਕੀ ਦੇ ਵਿੱਚ ਵੀ ਉਹਨਾਂ ਨੇ ਕਾਫੀ ਜ਼ਿਆਦਾ ਮੱਲਾਂ ਮਾਰੀਆਂ ਹੋਈਆਂ ਨੇ। ਲੇਕਿਨ ਅੱਜ ਪਰੇਸ਼ਾਨ ਹੈ, ਦੁਖੀ ਹੈ ਔਰ ਅੱਜ ਹਰ ਜ਼ੁਬਾਨ ਦੇ ਉੱਪਰ ਉਹਨਾਂ ਦੀ ਪਰੇਸ਼ਾਨੀ ਨੂੰ ਲੈ ਕੇ ਇੱਕੋ ਹੀ ਚਰਚਾ ਹੈ ਕਿ ਆਖਰ Producer ਪਿੰਕੀ ਧਾਲੀਵਾਲ, ਜਿਹੜਾ ਕਿ ਸੁਨੰਦਾ ਸ਼ਰਮਾ ਦਾ Producer ਸੀਗਾ ਪਿੰਕੀ ਧਾਲੀਵਾਲ, ਉਸ ਦੇ ਉੱਪਰ ਬੜੇ ਗੰਭੀਰ ਇਲਜ਼ਾਮ ਲੱਗ ਰਹੇ ਨੇ ਕਿ ਮੇਰੇ ਨਾਲ ਇਸਨੇ ਬਹੁਤ ਸਾਲਾਂ ਤੋਂ ਮਤਲਬ ਜਿਹੜਾ ਧੱਕਾ ਹੈ ਉਹ ਕੀਤਾ ਜਾ ਰਿਹਾ ਹੈ। ਮੈਨੇ ਮੇਰੇ ਨਾਲ ਕਈ ਵਾਰ ਅਜਿਹੇ ਤਰ੍ਹਾਂ ਮਤਲਬ ਮੈਨੂੰ ਐਕਸਪਲੋਇਟ ਕੀਤਾ ਹੈ ਕਿ ਸ਼ਬਦਾਂ ਤੋਂ ਇਹ ਸਾਰਾ ਕੁਝ ਬਾਹਰ ਹੈ। ਸੁਨੰਦਾ ਸ਼ਰਮਾ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਔਰ ਤੁਸੀਂ ਇਹ ਦੇਖੋ ਕਿ ਸੁਨੰਦਾ ਸ਼ਰਮਾ ਨੇ ਇਹ ਵੀ ਦੱਸਿਆ ਕਿ ਮੇਰੇ ਨਾਲ ਕਦੋਂ ਇਕਰਾਰ ਹੋਇਆ, ਕਿਉਂਕਿ ਇਕਰਾਰ ਦੀ ਮੈਂ ਬੌਂਡ ਦੀ ਗੱਲ ਕਰਨ ਲੱਗਾ। ਜਦੋਂ ਵੀ ਕਿਸੇ ਕਲਾਕਾਰ ਨੂੰ ਕੋਈ ਕੰਪਨੀ ਆਪਣੀ ਕੰਪਨੀ ਦੇ ਵਿੱਚ ਗੀਤ ਗਾਉਣ ਵਾਸਤੇ ਕਹਿੰਦੀ ਹੈ ਔਰ ਬਕਾਇਦਾ ਇੱਕ ਬੌਂਡ ਤਿਆਰ ਕੀਤਾ ਜਾਂਦਾ ਜਿਸ ਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਇਸ ਕੰਪਨੀ ਦੇ ਵਿੱਚ ਤੁਸੀਂ ਤਿੰਨ ਸਾਲ ਲਗਾਤਾਰ ਗਾਓਗੇ, ਦੋ ਸਾਲ ਗਾਓਗੇ, ਦਸ ਸਾਲ ਗਾਓਗੇ। ਮਤਲਬ ਇੱਕ ਕੰਪਨੀ ਦਾ ਔਰ ਗਾਇਕ ਦੇ ਵਿੱਚ ਇਕਰਾਰਨਾਮਾ ਲਿਖਤੀ ਤੌਰ ਤੇ ਹੋ ਜਾਂਦਾ ਹੈ ਕਿ ਜਦੋਂ ਤੱਕ ਦਾ ਇਹ ਇਕਰਾਰਨਾਮਾ ਹੈ ਤੁਸੀਂ ਕਿਸੇ ਵੀ ਹੋਰ ਕੰਪਨੀ ਵਿੱਚ ਗਾ ਨਹੀਂ ਸਕਦੇ, ਕਿਉਂਕਿ ਉਹ ਉਹਨਾਂ ਦੇ ਨਾਲ ਉਹਨਾਂ ਦਾ ਬਾਉਂਡ ਸਾਈਨ ਕੀਤਾ ਹੁੰਦਾ ਹੈ। ਹੋਰ ਵੀ ਬਹੁਤ ਸਾਰੀਆਂ ਟਰਮਸ ਐਂਡ ਕੰਡੀਸ਼ਨ ਨੇ, ਤੁਹਾਡੇ ਪ੍ਰੋਗਰਾਮ ਜਿੰਨੇ ਲੱਗਣਗੇ ਉਹਦੇ ਵਿੱਚੋਂ ਕਿੰਨਾ ਹਿੱਸਾ ਕੰਪਨੀ ਦਾ ਹੋਏਗਾ, ਟੂਰ ਪ੍ਰੋਗਰਾਮ ਜਿਹੜੇ ਨੇ, ਇਹ ਸਾਰੇ ਕੁਝ ਉਸ ਕੰਪਨੀ ਦਾ ਹੁੰਦਾ ਹੈ। ਤਾਂ ਸੁਨੰਦਾ ਸ਼ਰਮਾ ਦਾ ਵੀ ਇਹ ਮਤਲਬ ਕਿਤੇ ਨਾ ਕਿਤੇ ਗੱਲਬਾਤ ਹੋਈ ਹੈ ਕਿ ਕਿਨਾਰ ਇਕਰਾਰਨਾਮਾ ਕੀਤਾ ਹੋਇਆ ਸੀ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਇਹ ਸਾਰਾ ਕੁਝ ਹੋਇਆ, ਜਦਕਿ ਸੁਨੰਦਾ ਸ਼ਰਮਾ ਕਹਿ ਰਹੀ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਇਆ ਸੀ। ਸੁਨੰਦਾ ਸ਼ਰਮਾ ਨੇ ਜਦੋਂ ਮਤਲਬ ਪਰੇਸ਼ਾਨ ਹੋ ਕੇ, ਬਹੁਤ ਜ਼ਿਆਦਾ ਦੁਖੀ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕੀਤੀ ਕਿ ਮੇਰੀ ਮਦਦ ਕੀਤੀ ਜਾਵੇ। ਪਹੁੰਚਦੀ ਪਹੁੰਚਦੀ ਗੱਲ ਜਿਹੜੀ ਹੈ ਉਹ ਮਹਿਲਾ ਕਮਿਸ਼ਨ ਤੱਕ ਵੀ ਪਹੁੰਚ ਗਈ ਆ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਮਤਲਬ ਸੁਨੰਦਾ ਸ਼ਰਮਾ ਦੇ ਨਾਲ ਗੱਲਬਾਤ ਕਰਕੇ ਜੋ ਕਾਨੂੰਨੀ ਕਾਰਵਾਈ ਹੈ, ਕਾਨੂੰਨੀ ਪ੍ਰਕਿਰਿਆ ਹੈ, ਉਸ ਦੇ ਅਧੀਨ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਲੇਕਿਨ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਜਦੋਂ ਵੀ ਪਿੰਕੀ ਧਾਲੀਵਾਲ ਤੋਂ ਸੁਨੰਦਾ ਸ਼ਰਮਾ ਪੈਸੇ ਮੰਗਦੀ ਸੀ ਕਿ ਮੇਰਾ ਹਿਸਾਬ ਕੀਤਾ ਜਾਵੇ, ਤਾਂ ਉਹ ਕਹਿੰਦੇ ਕਿ ਤੇਰਾ ਤਾਂ ਕੋਈ ਪੈਸਾ ਸਾਡੇ ਵੱਲ ਬਣਦਾ ਹੀ ਨਹੀਂ ਹੈ। ਮਤਲਬ ਇਸ ਕਦਰ ਉਸ ਲੜਕੀ ਨੂੰ ਮੈਂਟਲੀ ਤੌਰ ਤੇ ਪਰੇਸ਼ਾਨ ਕੀਤਾ ਹੈ ਜਦੋਂ ਵੀ ਪੈਸੇ ਮੰਗਦੀ ਸੀ। ਔਰ ਈਵਨ ਇੱਥੋਂ ਤੱਕ ਵੀ ਖਬਰਾਂ ਵਾਇਰਲ ਹੋ ਰਹੀਆਂ, ਹਾਲਾਂਕਿ POSU-NAMA ਪੁਸ਼ਟੀ ਨਹੀਂ ਕਰਦਾ, ਕਿ ਸੁਨੰਦਾ ਸ਼ਰਮਾ ਜੀ ਦਾ ਇਹ ਵੀ ਬਿਆਨ ਆਇਆ ਕਿ ਉਸ ਦੇ ਕੋਲ ਅੱਜ ਵੀ ਰਹਿਣ ਵਾਸਤੇ ਘਰ ਨਹੀਂ ਹੈ। ਤੁਸੀਂ ਦੇਖੋ, ਇੱਕ ਉਹ ਗਾਇਕਾ ਜਿਸ ਦੀ ਆਪਾਂ ਸਾਰੇ ਸਤਿਕਾਰ ਕਰਦੇ ਹਾਂ, ਬੜੀ ਇੱਜ਼ਤ ਕਰਦੇ ਹਾਂ, ਇੱਕ ਲੜਕੀ ਹੋਣ ਦੇ ਨਾਤੇ, ਇੱਕ ਆਰਟਿਸਟ ਹੋਣ ਦੇ ਨਾਤੇ, ਕਿ ਉਸ ਲੜਕੀ ਨੂੰ ਕਿਸ ਕਦਰ Producer ਦੇ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਔਰ ਦੂਜੇ ਪਾਸੇ ਜਦੋਂ ਵੀ ਪੈਸੇ ਮੰਗਦੇ ਇਨਕਾਰ ਕਰ ਦਿੰਦੇ ਆ, ਉਲਟਾ ਮੈਨੂੰ ਕਹਿੰਦੇ ਆ ਕਿ ਜਿੰਨੇ ਕੁ ਵੀ ਤੇਰੇ ਪੈਸੇ ਬਚਦੇ ਆ ਉਹ ਅਸੀਂ ਤੇਰੀ ਪਬਲਿਸਿਟੀ ਤੇ ਲਗਾ ਦਿੱਤੇ ਨੇ। ਹੁਣ ਤੁਸੀਂ ਦੇਖੋ, ਜਿਸ ਦੀ ਪੂਰੀ ਦੁਨੀਆ ਫੈਨ ਫੋਲੋਇੰਗ ਹੈ ਔਰ ਉਸ ਦੇ ਕੋਲ ਰਹਿਣ ਵਾਸਤੇ ਪ੍ਰੋਬਲਮ ਹੈ, ਉਸ ਨੂੰ ਜ਼ਿੰਦਗੀ ਨੂੰ ਚਲਾਉਣ ਵਾਸਤੇ ਉਸ ਦੇ ਕੋਲ ਪੈਸਾ ਨਹੀਂ ਹੈ, ਔਰ ਇਸ ਸਾਰੀਆਂ ਗੱਲਾਂ ਬਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੁਨੰਦਾ ਸ਼ਰਮਾ ਦੀ ਇਸ ਪ੍ਰੋਬਲਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਹੁਤ ਸਾਰੇ ਕਲਾਕਾਰਾਂ ਨੇ ਸੁਨੰਦਾ ਸ਼ਰਮਾ ਦੀ ਸਪੋਰਟ ਵਿੱਚ ਆ ਚੁੱਕੇ ਨੇ। ਬਹੁਤ ਸਾਰੇ ਕਲਾਕਾਰ ਸਪੋਰਟ ਲਈ ਬਿਲਕੁਲ ਤਿਆਰ ਬਰ ਤਿਆਰ ਨੇ, ਕਿਉਂਕਿ ਦੇਖੋ, Producer ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇੱਕ ਲੜਕੀ ਨੂੰ ਐਕਸਪਲੋਇਟ ਕਰ ਦਿਓ। Producer ਜੇਕਰ ਇਹ ਸਮਝੇ ਕਿ ਇਸ ਲੜਕੀ ਦੇ ਕਾਰਨ ਹੀ ਸਾਡਾ ਪਰਿਵਾਰ ਪਲ ਰਿਹਾ ਹੈ, ਅਸੀਂ ਰੋਟੀ ਖਾ ਰਹੇ ਹਾਂ, ਤੇ ਉਸ ਲੜਕੀ ਨੂੰ ਇੱਜ਼ਤ ਦੇਣੀ ਬਣਦੀ ਹੈ, ਨਾ ਕਿ ਉਸ ਨੂੰ ਐਕਸਪਲੋਇਟ ਕਰਨਾ, ਉਸ ਨਾਲ ਧੱਕਾ ਕਰਨਾ, ਉਸ ਦੇ ਪੈਸੇ ਨਹੀਂ ਦੇਣੇ। ਇਹ Producer ਕੁਛ ਇੱਕ, ਮੈਂ ਬਹੁਤ ਸਾਰੇ ਪ੍ਰੋਡਿਊਸਰਾਂ ਨੂੰ ਪਰਸਨਲੀ ਜਾਣਦਾ ਜਿਹੜੇ ਕਿ ਵਾਕਈ ਵਾਕਈ ਬਾ ਕਮਾਲ ਨੇ, ਬਾ ਕਮਾਲ ਨੇ, ਜਿਹੜੇ ਜਿਹੜੇ ਕਿ ਜਾਣਦੇ ਨੇ ਕਿ ਧੀ ਭੈਣ ਦੀ ਇੱਜ਼ਤ ਕੀ ਹੁੰਦੀ ਹੈ। ਸੋ ਇਸ ਕਰਕੇ ਕੁਛ ਨਾ ਕੁਛ ਤਾਂ ਹਰ ਇੱਕ ਫੀਲਡ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਨੇ ਜੋ ਪੂਰੇ ਤਲਾਬ ਨੂੰ ਗੰਦਲਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ। ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਸੁਨੰਦਾ ਸ਼ਰਮਾ ਜੀ, ਤੁਸੀਂ ਅੱਜ ਇਸ ਗੱਲ ਨੂੰ ਦੁਨੀਆ ਦੇ ਸਾਹਮਣੇ ਰੱਖਿਆ ਹੈ, ਲੇਕਿਨ ਜਦੋਂ ਪਹਿਲੀ ਵਾਰ ਤੁਹਾਡੇ ਨਾਲ ਧੱਕਾ ਹੋਇਆ ਸੀਗਾ ਉਸ ਵੇਲੇ ਤੁਸੀਂ ਕਿਉਂ ਨਹੀਂ ਮੀਡੀਆ ਦੇ ਵਿੱਚ ਆਏ? ਅੱਜ ਜਦੋਂ ਬਾਜੀ ਪਲਟ ਚੁੱਕੀ ਹੈ, ਅੱਜ ਜਦੋਂ ਸਾਰੇ ਕੁਝ ਖਤਮ ਹੋ ਗਿਆ, ਹੁਣ ਦੇਖੋ ਤੁਹਾਡੇ ਗੀਤ ਕਿੰਨੇ ਬਾ ਕਮਾਲ ਗੀਤ ਹਿੱਟ ਹੋਏ ਨੇ। ਜੇਕਰ ਉਸ ਵੇਲੇ ਹੀ ਤੁਸੀਂ ਕਿਸੇ ਹੋਰ ਪਾਸੇ ਜਾ ਕੇ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਲੋਕਾਂ ਦਾ ਮਨੋਰੰਜਨ ਕਰਦੇ ਤਾਂ ਸ਼ਾਇਦ ਪਿਕਚਰ ਕੁਝ ਹੋਰ ਹੁੰਦੀ ਹੈ। ਖੈਰ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਪਿੰਕੀ ਧਾਲੀਵਾਲ ਦੇ ਉੱਪਰ ਜੋ ਇਲਜ਼ਾਮ ਲੱਗੇ ਨੇ, ਕਿਉਂਕਿ ਇਲਜ਼ਾਮ ਬਹੁਤ ਵੱਡੇ ਨੇ ਔਰ ਇਲਜ਼ਾਮਾਂ ਦੀ ਕੀ ਸਚਾਈ ਹੈ, ਕੀ ਇਲਜ਼ਾਮਾਂ ਦੇ ਪਿੱਛੇ ਹੈ, ਇਹ ਸਾਰੇ ਕੁਝ ਅਜੇ ਭਵਿੱਖ ਦੀ ਗੋਦ ਵਿੱਚ ਹੈ, ਕਿਉਂਕਿ ਜਾਂਚ ਦਾ ਵਿਸ਼ਾ ਹੈ। ਸੁਨੰਦਾ ਸ਼ਰਮਾ ਦੇ ਇਲਜ਼ਾਮ ਕਿੰਨੇ ਸੱਚ ਨੇ ਔਰ ਪਿੰਕੀ ਧਾਲੀਵਾਲ ਕਿੰਨਾ ਸੱਚਾ ਹੈ, ਕੀ ਉਸ ਦੇ ਪੈਸੇ ਸੱਚਮੁੱਚ ਪਿੰਕੀ ਧਾਲੀਵਾਲ ਨੇ ਦੇਣੇ ਹੈ? ਪਿੰਕੀ ਧਾਲੀਵਾਲ ਜੋ ਸੁਨੰਦਾ ਸ਼ਰਮਾ ਦਾ Producer ਹੈ, ਕੀ ਉਸਨੇ ਸੁਨੰਦਾ ਸ਼ਰਮਾ ਨੂੰ ਐਕਸਪਲੋਇਟ ਕੀਤਾ ਹੈ, ਉਸ ਦੇ ਨਾਲ ਧੱਕਾ ਕੀਤਾ ਹੈ? ਇਹ ਸਾਰਾ ਹੀ ਕੁਝ ਜਿਹੜਾ ਇੱਕ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਜਦੋਂ ਮੁਕੰਮਲ ਤੌਰ ਤੇ ਆਏਗੀ ਫਿਰ ਹੀ ਪਤਾ ਲੱਗੇਗਾ ਕਿ ਸੁਨੰਦਾ ਸ਼ਰਮਾ ਕਿੰਨਾ ਸੱਚ ਬੋਲਦੀ ਹੈ ਤੇ ਪਿੰਕੀ ਧਾਲੀਵਾਲ ਕਿੰਨਾ ਝੂਠ ਬੋਲਦਾ ਹੈ। ਇਹ ਸਾਰਾ ਹੀ ਇੱਕ ਜਾਂਚ ਦਾ ਵਿਸ਼ਾ ਹੈ। ਭਵਿੱਖ ਵਿੱਚ ਕੀ ਹੋਏਗਾ, POSU-NAMA ਚੈਨਲ ਦੀ ਰਹੇਗੀ ਇਸ ਤੇ ਨਜ਼ਰ। ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।